ਸਿੰਘ ਜਥੇਬੰਦੀਆਂ ਤੇ ਵਾਲਮੀਕੀ ਸਮਾਜ ਦੇ ਆਗੂਆਂ ਵੱਲੋਂ ਥਾਣਾ ਵੇਰਕਾ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਦੱਸਿਆ ਕਿ ਸਾਡੇ ਗੁਰਸਿੱਖ ਆਟੋ ਚਾਲਕ ਵੱਲੋਂ ਆਪਣੇ ਆਟੋ ਦੀ ਬਦਲਾਈ ਬੈਟਰੀ ਦੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੁਕਾਨਦਾਰ ਵੱਲੋਂ ਆਟੋ ਚਾਲਕ ਦੀ ਦਾੜੀ ਤੇ ਦੁਮਾਲੇ ਨੂੰ ਹੱਥ ਪਾਇਆ ਗਿਆ ਹੈ, ਜਿਸ ਦੀ ਸ਼ਿਕਾਇਤ ਥਾਣਾ ਵੇਰਕਾ ਵਿੱਚ ਕੀਤੀ ਗਈ ਹੈ, ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਮਜਬੂਰਨ ਉਹਨਾਂ ਨੂੰ ਥਾਣਾ ਵੇਰਕਾ ਦਾ ਘਿਰਾਓ ਕਰਨਾ ਪੈ ਰਿਹਾ ਹੈ।
ਪਹਿਲਾਂ ਦੇ ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨ ਵੇਰਕਾ ਜੀ, ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਜੋ ਕੁਛ ਹੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਉਹਦੇ ਤਹਿਤ ਵੇਰਕੇ ਥਾਣੇ SHO Amanjot Kaur ji ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ, ਜੋ ਕਿ ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ, ਜੋ ਇੰਨੇ ਦਿਨ ਹੋ ਗਏ ਨੇ, ਅੱਜ 15 ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਵਿੱਚ ਪਹੁੰਚੀਆਂ ਵਾਂ, ਜੋ ਕਿ ਅੱਜ SHO ਤੇ ਆਪ ਛੁੱਟੀ ਤੇ ਆ, ਪਰ ਜੋ ਐਡੀਸ਼ਨਲ SHO sub inspector Tarsem Singh ji, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਵਾ, ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ, ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਦਿਵਾਇਆ ਜਾਏਗਾ।
ਉਧਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਝਗੜੇ ਵਿੱਚ ਦੁਕਾਨਦਾਰ ਜ਼ਖਮੀ ਹੋ ਗਿਆ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਨਾ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾ ਉਹਨਾਂ ਦੇ ਆਟੋ ਚਲਾਉਂਦੇ ਨੇ ਤੇ ਉੱਥੇ ਆਟੋ ਬਣਾਉਣ ਤੋਂ, ਬੈਟਰੀ ਵਗੈਰਾ ਪਾਉਣ ਤੋਂ ਉਹਨਾਂ ਕੋਲ ਪੈਸਿਆਂ ਦਾ ਆਪਸ ਵਿੱਚ ਲੈਣ ਦੇਣ ਦਾ ਹੋਇਆ ਮਸਲਾ। ਉੱਥੇ ਵੀ ਪੈਸੇ ਬਾਬਾ ਜੀ ਦੇ ਪੈਸੇ ਤੋਂ ਵੱਧ ਘੱਟ ਤੋਂ, ਤਾਂ ਉੱਥੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਦੋਨਾਂ ਦਾ, ਤਾਂ ਉਹਦੇ ਦੂਜੇ ਦੇ ਸੱਟ ਕਾਫੀ ਲੱਗੀ ਤੇ ਉਹਦਾ ਕਰਕੇ ਉਹ ਦਾਖਲ ਆ। ਤਾਂ ਇਹਨਾਂ ਦੀ ਚੱਲਣ ਦੀ ਤਫਤੀਸ਼ ਚੱਲਣ ਡਈ, ਇਹਨਾਂ ਦੀ ਤਸਦੀਕ ਚੱਲਣੀ ਦਰਖਾਸਤ ਦੀ, ਤਾਂ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀ, ਉਹਨਾਂ ਦੀ ਵੀ ਹੋ ਜਾਣੀ ਹੈ, ਬਾਬਾ ਜੀ ਦੀ, ਇਹਨਾਂ ਦੀ ਵੀ ਹੋ ਜਾਣੀ, ਜੋ ਵੀ ਹੋਏਗੀ ਤਸਦੀਕ ਕਰਕੇ।
ਨਿਹੰਗ ਸਿੰਘਾਂ ਵੱਲੋਂ ਕਿ ਸਾਡੇ ਬੇਅਦਬੀ ਕੀਤੀ ਗਈ ਹੈ ਤੇ ਦੂਸਰੇ
ਨਹੀਂ, ਐਸੀ ਨਹੀਂ ਕੋਈ ਗੱਲ ਹੈਗੀ, ਪਰ ਤਸਦੀਕ ਚੱਲਣ ਡਈ ਇਹਦੀ, ਜੇ ਹੋਵੇਗੀ ਐਸੀ ਕੋਈ ਗੱਲ ਤਾਂ ਫਿਰ ਕਾਰਵਾਈ ਕੀਤੀ ਜਾਵੇਗੀ, ਪਰ ਇਹ ਕੋਈ ਸਾਹਮਣੇ ਆ ਨਹੀਂ।
ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਇਸ ਝਗੜੇ ਨੇ ਬੈਟਰੀ ਦਾ ਨਾ, ਜਿਹੜੀ ਬੈਟਰੀ ਗੱਡੀ ਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਹੋਇਆ ਤੇ ਬੈਟਰੀ ਪਾਈ ਉਹਨਾਂ ਤੋਂ, ਤੋਂ ਪੈਸਿਆਂ ਦਾ ਲੈਣ ਦੇ ਵਿੱਚ ਮਸਲਾ ਸਿਰਫ ਪੈਸਿਆਂ ਦਾ ਲੈਣ ਦੇਣ ਆ, ਹੋਰ ਐਸੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਪਰ ਫਿਰ ਤਸਦੀਕ ਕਰਦੇ, ਜੇ ਕੋਈ ਗੱਲ ਆਏਗੀ ਤਾਂ ਉਸ ਹਿਸਾਬ ਨਾਲ ਕਾਰਵਾਈ। ਇਹਨਾਂ ਬਾਬਾ ਜੀ ਨੇ ਕੰਪਲੇਂਟ ਕੀਤੀ ਹੈ, ਤਸਦੀਕ ਚੱਲਣ ਡਈ ਇਸ ਚੀਜ਼ ਦੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।